ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਜਗਨਨਾਥ ਦੀ ਰੱਥ ਯਾਤਰਾ ਪੁਰਬ ਉੱਤੇ ਹੋਣ ਵਾਲੇ ਮੇਲੇ ਵਿੱਚ ਪਹੁੰਚੇ। ਉੱਥੇ ਦੁਰਗਮ ਅਤੇ ਔਖੇ ਪਹਾੜੀ ਖੇਤਰਾਂ ਵੱਲੋਂ ਹੁੰਦੇ ਹੋਏ ਉਹ ਜਾ ਰਹੇ ਸਨ। ਰਸਤੇ ਵਿੱਚ ਇੱਕ ਬਾਬਾ ਨਾਨਕ ਜੀ ਨੂੰ ਡਾਕੂਆਂ ਨੇ ਘੇਰ ਲਿਆ। ਡਾਕੂਆਂ ਦੇ ਮੁਖੀ ਨੂੰ ਗੁਰੂ ਜੀ ਦੇ ਮੁੱਖ ਮੰਡਲ ਦੇ ਤੇਜ ਨੂੰ ਵੇਖ ਕੇ ਅਨੁਮਾਨ ਲਗਾਇਆ ਕਿ ਇਹ ਕੋਈ ਅਮੀਰ ਵਪਾਰੀ ਹੈ, ਪਰ ਸਾਧੂ ਪਹਿਰਾਵਾ ਧਾਰਨ ਕਰਕੇ ਉਹਨਾਂ ਲੋਕਾਂ ਕੋਲੋਂ ਬਚ ਨਿਕਲਣਾ ਚਾਹੁੰਦਾ ਹੈ। ਉਹਨਾਂ ਗੁਰੂ ਜੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਹੋਏ ਕਿਹਾ ਕਿ ਜੋ ਕੁਝ ਹੈ ਉਹ ਦੇ ਦਿਓ। ਇਸ 'ਤੇ ਗੁਰੂ ਜੀ ਮੁਸਕਰਾਉਣ ਲੱਗੇ ਅਤੇ ਕਿਹਾ, ਠੀਕ ਹੈ ਭਾਈ ਲੋਕੋ, ਅਸੀਂ ਮਰਨ ਲਈ ਤਿਆਰ ਹਾਂ, ਪਰ ਸਾਡੀ ਅਖੀਰੀ ਇੱਛਾ ਇਹ ਹੈ ਕਿ ਸਾਡਾ ਅੰਤਿਮ ਸੰਸਕਾਰ ਕਰ ਦੇਣਾ। ਇਸ ਲਈ ਤੁਸੀਂ ਪਹਿਲਾਂ ਸਾਨੂੰ ਜਲਾਉਣ ਲਈ ਅੱਗ ਦਾ ਪ੍ਰਬੰਧ ਕਰ ਲਓ। ਇਸ ਅਨੋਖੀ ਮੰਗ ਨੂੰ ਸੁਣ ਕੇ ਪਹਿਲਾਂ ਤਾਂ ਡਾਕੂ ਹੈਰਾਨ ਹੋਏ, ਪਰ ਉਹਨਾਂ ਨੇ ਸੋਚਿਆ ਇੱਕ ਕੋਈ ਇਹੋ ਜਿਹੀ ਮੰਗ ਨਹੀਂ ਜੋ ਕਿ ਮਰਨ ਵਾਲਿਆਂ ਦੀ ਪੂਰੀ ਨਾ ਕੀਤੀ ਜਾ ਸਕੇ। ਇਸ ਲਈ ਦੋ ਡਾਕੂ ਅੱਗ ਲਈ ਦੂਰੋਂ ਵਿਖਾਈ ਦੇਣ ਵਾਲੇ ਧੂੰਏਂ ਵੱਲ ਤੁਰ ਪਏ। ਉੱਥੇ ਪਹੁੰਚ ਕੇ ਵੇਖਿਆ ਕਿ ਪਿੰਡ ਦੇ ਲੋਕ ਇੱਕ ਅਰਥੀ ਦੀ ਅੰਤੇਸ਼ਟੀ ਕਿਰਿਆ ਕਰ ਰਹੇ ਸਨ ਅਤੇ ਸਾਰੇ ਲੋਕ ਮਰਨ ਵਾਲੇ ਦੇ ਮਾੜੇ ਕਰਮਾਂ ਦੀ ਨਿੰਦਿਆ ਕਰ ਰਹੇ ਸਨ ਕਿ ਜੇਕਰ ਤੁਸੀਂ ਵਿਅਕਤੀ ਨੇ ਉਸ ਵਿਅਕਤੀ ਨੇ ਅਪਰਾਧੀ ਜੀਵਨ ਨਹੀਂ ਜੀਆ ਹੁੰਦਾ ਤਾਂ ਅੱਜ ਉਸਨੂੰ ਇਸ ਤਰ੍ਹਾਂ ਮੌਤ ਦਾ ਦੰਡ ਨਾ ਮਿਲਿਆ ਹੁੰਦਾ। ਡਾਕੂਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਅਸੀਂ ਕੀ ਕਰ ਰਹੇ ਹਾਂ ਤੇ ਉਹ ਵਾਪਸ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ, ਜਿਨ੍ਹਾਂ ਨੇ ਉਹਨਾਂ ਨੂੰ ਸੁਧਾਰਨ ਲਈ ਇਹ ਜੁਗਤ ਰਚੀ। ਉਹ ਕਹਿਣ ਲੱਗੇ, ਸਾਨੂੰ ਮਾਫ਼ ਕਰੋ, ਤੁਸੀਂ ਮਹਾਂਪੁਰਖ ਹੋ, ਤੁਸੀਂ ਸਾਡੀ ਅਰਦਾਸ ਸਵੀਕਾਰ ਕਰੋ ਅਤੇ ਸਾਨੂੰ ਆਪਣੇ ਚਰਨੀਂ ਲਾ ਲਓ ਤੇ ਸਾਨੂੰ ਸਹੀ ਰਾਹ ਦਿਖਾਓ। ਤਾਂ ਬਾਬਾ ਨਾਨਕ ਨੇ ਕਿਹਾ, ਕਿਰਪਾ ਦੀ ਨਜ਼ਰ ਕੀਤੀ ਅਤੇ ਕਿਹਾ, ਜਦੋਂ ਤੁਸੀਂ ਲੋਕ ਇਸ ਪੈਸੇ ਨੂੰ ਤਿਆਗ ਦਿਓਗੇ ਤਾਂ ਅਕਾਲ ਪੁਰਖ ਤੁਹਾਡੀ ਮਾਫ਼ੀ ਬੇਨਤੀ ਸਵੀਕਾਰ ਕਰਨਗੇ। ਤੁਸੀਂ ਖੇਤੀਬਾੜੀ ਦਾ ਕਾਰਜ ਕਰੋ ਅਤੇ ਪੈਸਾ ਸੰਬੰਧਿਤ ਗਰੀਬਾਂ ਵਿੱਚ ਵੰਡ ਦਿਓ, ਦੀਨ ਦੁਖੀਆਂ ਦੀ ਸੇਵਾ ਵਿੱਚ ਸਮਾਂ ਲਗਾਓ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਡਾਕੂਆਂ ਦੇ ਇੱਕ ਸਮੂਹ ਨੂੰ ਪ੍ਰਭੂ ਭਗਤੀ ਦੇ ਨਾਮ ਰੰਗ ਵਿੱਚ ਰੰਗ ਦਿੱਤਾ, ਜਿਸ ਦੇ ਨਾਲ ਡਾਕੂਆਂ ਦਾ ਜੀਵਨ ਬਦਲ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।